ਹੈਲੋ।
ਹੈਲੋ।
ਹਾਂ, ਤੁਹਾਡਾ ਸਾਇੰਸ ਵਾਲਾ ਮਾਸਟਰ ਬੋਲਦਾ ਜੀ, ਸੁਰਜੀਤ ਸਿੰਘ।
ਹਾਂਜੀ।
ਕੌਣ ਬੋਲਦੇ ਹੋ ਤੁਸੀਂ? ਕਮਲ?
ਅਮਨਦੀਪ ਬੋਲਦੀ ਹਾਂ ਮੈਂ।
ਅੱਛਾ, ਕਿਹੜਾ?
ਹੈਂ?
ਕੌਣ ਬੋਲਦੇ ਹੋ?
ਅਮਨਦੀਪ ਬੋਲਦੀ ਹਾਂ ਜੀ ਰਤੀਏ ਤੋਂ।
ਅੱਛਾ, ਅਮਨਦੀਪ ਰਤੀਆ ਤੋਂ, ਠੀਕ ਹੈ ਠੀਕ ਹੈ, ਹਾਂ ਠੀਕ ਹੈ। ਮੈਂ ਕਮਲ ਦੇ ਭੁਲੇਖੇ ਲਾਇਆ ਸੀਗਾ। ਹੋਰ ਅਮਨ ਕਿਵੇਂ ਹੈ, ਠੀਕ ਹੈ?
ਹਾਂਜੀ, ਠੀਕ ਹੈ।
ਅੱਛਾ, ਤੇਰੀ ਭੈਣ ਕਿਵੇਂ ਹੈ ਕਮਲ?
ਠੀਕ ਹੈ।
ਉਹ ਤੁਹਾਡੀ ਦੋਨਾਂ ਦੀ ਆਵਾਜ਼ ਇੱਕੋ ਜਿਹੀ ਹੈ ਨਾ, ਤਾਂ ਕਰਕੇ ਮੈਨੂੰ ਭੁਲੇਖਾ ਪੈ ਗਿਆ ਵੀ ਕਿਤੇ ਕਮਲ ਬੋਲਦੀ ਹੈ।
ਅੱਛਾ।
ਹੂੰ, ਕੀ ਕਰਦੀ ਸੀ?
ਕੁਛ ਨੀ ਜੀ, ਬੁੱਕਾਂ ਹੀ ਪੜ੍ਹੀ ਜਾਂਦੇ ਆ ਬਸ ਥੋੜੀਆਂ ਜਿਹੀਆਂ।
ਤੈਨੂੰ ਪੜ੍ਹਨ ਦੀ ਕੀ ਲੋੜ ਹੈ, ਤੇਰੀ ਮੇਰੇ ਨਾਲ ਸੈਟਿੰਗ ਹੈ ਜਦੋਂ।
ਥੋੜੇ ਕੁਸ਼ਚਨ ਰਹਿ ਗਏ ਬੁੱਕ ਦੇ।
ਹੈਂ, ਗੱਲ ਸੁਣੀ ਮੇਰੀ।
ਹਾਂਜੀ।
ਤੈਨੂੰ ਪੜ੍ਹਨ ਦੀ ਕੀ ਲੋੜ ਹੈ ਜਦੋਂ ਸੈਟਿੰਗ ਤੇਰੀ ਮੇਰੇ ਨਾਲ ਹੈ, ਫਿਰ ਦੱਸ।
ਲੈ, ਪੜ੍ਹਨ ਦੀ ਤਾਂ ਲੋੜ ਹੈਗੀ ਹੀ ਆ।
ਕਿਵੇਂ?
ਪੜਾਂਗੇ ਨਾ ਪੜਾਂਗੇ ਨਾ ਤਾਂ ਫਿਰ ਤੁਹਾਡੇ ਬਰੋਬਰ ਕਿਵੇਂ ਹੋਵਾਂਗੇ ਅਸੀਂ?
ਕਿਵੇਂ ਬਰੋਬਰ ਕਿਵੇਂ?
ਹੋਰ ਬਰੋਬਰ ਦੀ ਸੀਟ ਨਹੀਂ ਲੈਣੀ ਅਸੀਂ ਵੀ।
ਕੀ ਬਰੋਬਰ ਕੀ ਲੈਣਾ ਤੁਸੀਂ?
ਪੜਾਂਗੇ ਫੇਰ ਹੀ ਟੀਚਰ ਬਣਾਂਗੇ।
ਅੱਛਾ, ਟੀਚਰ ਬਣਨੀ ਹੈ ਤੂੰ?
ਹਾਂਜੀ, ਟੀਚਰ ਬਣਨਾ।
ਟੀਚਰ ਬਣ ਕੇ ਕੀ ਬਣ ਲੈਣਾ ਤੂੰ ਟੀਚਰ ਬਣ ਕੇ?
ਕਿਉਂ?
ਨਾ ਕੋਈ ਹੋਰ ਕੋਈ ਹੋਰ ਸਰਵਿਸ ਲੱਗ ਜੀ, ਕੋਈ ਪੁਲਿਸ ਪਾਲਸ ਚ ਲੱਗ ਜੀ, ਕੋਈ ਐਸ ਡੀ ਐਮ ਬਣ ਜੀ, ਕਲੈਕਟਰ ਬਣ ਜੀ। ਅਸੀਂ ਵੀ ਤਾਂ ਆਖੀਏ ਵੀ ਸਾਡੇ ਕੋਲੋਂ ਪੜ੍ਹੇ ਹੋਏ ਕੋਈ ਕਿਤੇ ਕਾਮਯਾਬ ਹੋਏ ਆ।
ਅੱਛਾ।
ਹਾਂ, ਅਸੀਂ ਵੀ ਤਾਂ ਇਹ ਸੋਚ ਲਈਏ, ਅਸੀਂ ਵੀ ਤਾਂ ਆਖ ਦਈਏ।
ਪੁਲਿਸ ਦੇ ਫਾਰਮ ਪੁਲਿਸ ਦੇ ਫਾਰਮ ਮੈਨੂੰ ਵਧੀਆ ਨਹੀਂ ਲੱਗਦੀ ਜੋਬ ਪੁਲਿਸ ਵਾਲੇ।
ਕਿਉਂ ਨਹੀਂ ਜੋਬ ਲੱਗਦੀ? ਇੱਕ ਵਾਰੀ ਤੇਰੀ ਆਵਾਜ਼ ਥੋੜ੍ਹੀ ਉੱਚੀ ਬੋਲ ਮਾੜੀ ਜਿਹੀ, ਕੀ ਬੋਲਦੀ ਆ?
ਮੈਂ ਕਿਹਾ ਨਾ ਟੀ ਜਿਹੜੀ ਹੈਗੀ ਨਾ ਪੁਲਿਸ ਦੀ ਜੋਬ, ਉਹ ਮੈਨੂੰ ਮੈਨੂੰ ਪਸੰਦ ਹੈ ਨੀ ਗੀ।
ਅੱਛਾ ਅੱਛਾ।
ਹਮ।
ਤੈਨੂੰ ਕੀ ਪਸੰਦ ਆ? ਮੈਂ ਪਸੰਦ ਆ ਕਿ ਨਹੀਂ ਪਸੰਦ ਤੈਨੂੰ?
ਤੁਸੀਂ ਤਾਂ ਪਸੰਦ ਹੀ ਹੋ, ਪਸੰਦ ਨੂੰ ਕੀ ਹੈ।
ਹੈਂ?
ਤੁਸੀਂ ਵੀ ਪਸੰਦ ਹੀ ਹੋ।
ਅੱਛਾ ਜੀ।
ਹਾਂ।
ਮੈਂ ਕਿਤੇ ਉਹ ਬੋਲਦੀ ਹੈ ਕਿਤੇ, ਕਿਉਂਕਿ ਤੁਹਾਡੀ ਆਵਾਜ਼ ਵੀ ਦੋਨਾਂ ਭੈਣਾਂ ਦੀ ਇੱਕੋ ਜਿਹੀ ਹੈਗੀ।
ਉਹ ਤਾਂ ਹੈ ਹੀ, ਇੱਕੋ ਜਿਹੀ। ਸਾਡੀ ਮੰਮੀ ਦੀ ਵੀ ਆਵਾਜ਼ ਸਾਡੇ ਨਾਲ ਦੀ ਹੈ, ਕਿਤੇ ਮੰਮੀ ਦੇ ਮੂਹਰੇ ਭੇਤ ਨਾ ਖੋਲ ਦੋ ਜੇ।
ਕੁਛ ਨਹੀਂ ਖੋਲਦਾ ਮੰਮੀ ਮੂਹਰੇ ਭੇਤ ਮੈਂ ਤੇ।
ਹਾਂ।
ਗੱਲ ਤੇਰੀ ਮੇਰੀ ਹੈ, ਮੈਂ ਤਰੀਕੇ ਨਾਲ, ਮੈਂ ਤੈਨੂੰ ਫਾਲਤੂ ਚ ਫੋਨ ਕੀਤਾ ਕਦੇ? ਦੱਸ ਪਹਿਲਾਂ ਮੈਨੂੰ ਦੱਸ।
ਕਰਿਆ ਤਾਂ ਨੀ ਗਾ ਵੈਸੇ, ਜੇ ਮੰਮੀ ਫੋਨ ਚੱਕ ਵੀ ਲਵੇ ਨਾ, ਤਾਂ ਉਹਨੂੰ ਕੁਸ਼ਚਨਾਂ ਬਾਰੇ ਬਤਾ ਦੱਸ ਦਿਆ ਕਰੋ ਵੀ ਕੁਸ਼ਚਨ ਦੇਣੇ ਆ ਕੋਈ।
ਹੂੰ। ਅੱਛਾ।
ਠੀਕ ਹੈ।
ਹੂੰ।
ਹੋਰ ਦੱਸੋ?
ਹੋਰ ਬਸ ਐਵੇਂ ਹੀ ਹੈ, ਠੀਕ ਹੈ, ਚੱਲੀ ਜਾਂਦਾ ਸਿਸਟਮ ਜਿਵੇਂ ਚੱਲਦਾ ਹੁੰਦਾ, ਹੋਰ ਇੱਥੇ ਕੀ ਹੈ। ਹੂੰ।
ਵਧੀਆ ਹੈ।
ਹੈਂ?
ਜਿਵੇਂ ਚੱਲਦਾ ਠੀਕ ਹੈ।
ਕੀ ਦਿੱਕਤ ਦੁੱਕਤ ਹੈ ਤੇਰੇ?
ਹੈਂ?
ਦਿੱਕਤ ਦੁੱਕਤ ਕੀ ਹੈ ਤੇਰੇ?
ਕੋਈ ਦਿੱਕਤ ਨਹੀਂ ਗੀ ਮੇਰੇ।
ਹੈਂ?
ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ?
ਨਹੀਂ।
ਅੱਛਾ, ਤੇ ਫਿਰ ਤੂੰ ਅੱਜ ਕੱਲ੍ਹ ਮੇਰਾ ਆਪ ਪਹਿਲਾਂ ਤਾਂ ਆਪ ਹੀ ਚੱਲ ਕੇ ਕਹਿੰਦੀ ਹੁੰਦੀ ਸੀ ਮਿਲੀਏ ਸਰ, ਮਿਲੀਏ ਸਰ, ਮਿਲੀਏ, ਤੇ ਹੁਣ ਹੁਣ ਮਿਲਣ ਦਾ ਨਾਂ ਹੀ ਨੀ ਲੈਂਦੀ। ਹੁਣ ਕੀ ਹੋ ਗਿਆ?
ਉਦੋਂ ਪੇਪਰ ਨੇੜੇ ਹੁੰਦੇ ਸੀ।
ਹੈਂ?
ਉਦੋਂ ਪੇਪਰ ਨੇੜੇ ਹੁੰਦੇ ਸੀਗੇ।
ਕਿਹੜੇ ਪੇਪਰ ਨੇੜੇ ਹੁੰਦੇ ਸੀ ਉਦੋਂ?
ਗਿਆਰਵੀਂ ਦੇ।
ਅੱਛਾ।
ਹਮ।
ਤੇ ਹੁਣ ਫਿਰ ਕੀ ਹੋ ਗਿਆ ਤਾਂ?
ਹੁਣ ਜਦੋਂ ਪੇਪਰ ਨੇੜੇ ਹੋਣਗੇ ਨਾ ਬਾਰ੍ਹਵੀਂ ਦੇ।
ਅੱਛਾ, ਤੇ ਹੁਣ ਫਿਰ ਹੁਣ ਕੀ ਬਣੂ?
ਉਦੋਂ ਕਰ ਉਦੋਂ ਕਰਾਂਗੇ ਜਦੋਂ ਜਿਹੜਾ ਤੁਸੀਂ ਇੱਧਰੋਂ ਪੂਰੇ ਨੰਬਰ ਭੇਜੋ।
ਹੈਂ?
ਉਦੋਂ ਕਰਾਂਗੇ ਜਦੋਂ ਤੁਸੀਂ ਇੱਧਰੋਂ ਪੂਰੇ ਨੰਬਰ ਭੇਜੋ।
ਅੱਛਾ ਕਿ
ਹਮ।
ਨੰਬਰ ਤਾਂ ਦੇਖ ਬਾਰ੍ਹਵੀਂ ਚ ਮੇਰੇ ਹੱਥ 'ਚ ਹੀ ਹੈ ਕੰਮ ਸਾਰਾ। ਹੂੰ।
ਹਮ।
ਹੈਲੋ।
ਹਾਂ ਹਾਂ।
ਇਹ ਤਾਂ ਮੇਰੇ ਹੱਥ 'ਚ ਹੀ ਹੈ ਸਾਰਾ ਕੁਛ, ਮੈਂ ਕਿਹੜਾ ਕੁਛ ਕਿਤੇ ਲੁਕਾਉਣਾ ਤੁਹਾਡੇ ਤੋਂ। ਮੈਂ
ਤਾਂ ਹੀ ਤਾਂ ਤੁਹਾਨੂੰ ਤਾਂ ਹੀ ਤਾਂ ਤੁਹਾਨੂੰ ਚੀਜ਼ ਦੇ ਰੱਖੀ ਆ ਮੈਂ।
ਹੈਂ?
ਤਾਂ ਹੀ ਤਾਂ ਚੀਜ਼ ਦੇ ਰੱਖੀ ਆ।
ਅੱਛਾ, ਕਿ ਕੀ ਚੀਜ਼ ਦੇ ਰੱਖੀ ਹੈ?
ਆਪਦੀ ਜਾਨ ਦੇ ਰੱਖੀ ਆ।
ਜਾਨ ਦੇ ਰੱਖੀ ਹੈ?
ਹੋਰ।
ਹੂੰ, ਅੱਛਾ ਕਿ
ਹਮ।
ਤੇ ਫੇਰ?
ਕੀ ਫੇਰ?
ਫਿਰ ਹੁਣ ਮੈਂ ਤਾਂ ਅੱਜ ਗੋਲੀ ਖਾ ਲਈ। ਹੂੰ।
ਅੱਛਾ, ਗੋਲੀ ਖਾ ਲਈ ਫੇਰ?
ਗੋਲੀ ਖਾ ਲਈ ਤੇ ਹੁਣ ਮੈਨੂੰ ਕੰਮ ਤਾਂ ਮੇਰਾ ਕਰਕੇ ਦੇਣਾ ਪਊਗਾ।
ਤੁਹਾਡਾ ਪਿੰਡ ਸਾਡੇ ਪਿੰਡ ਤੋਂ ਨਾ ਬਾਹਲੀ ਦੂਰ ਆ।
ਹੈਂ?
ਤੁਹਾਡਾ ਪਿੰਡ ਸਾਡੇ ਪਿੰਡ ਤੋਂ ਨਾ ਬਾਹਲੀ ਦੂਰ ਆ।
ਅੱਛਾ ਅੱਛਾ।
ਹਮ, ਰਾਤ ਪੈ ਜੂਗੀ ਜਦੋਂ ਨੂੰ ਆਉਂਗੇ।
ਅੱਛਾ ਕਿ
ਹਾਂ, ਸਾਡੇ ਪਿੰਡ ਪਹਿਰਾ ਹੋਰ ਲੱਗਦਾ, ਪੁਲਿਸ ਵਾਲੇ ਫਿਰਦੇ ਰਹਿੰਦੇ ਆ।
ਅੱਛਾ ਅੱਛਾ, ਤੇ ਫੇਰ?
ਫਿਰ ਤੁਸੀਂ ਬਿਨਾਂ ਪੁੱਛੇ ਗੋਲੀ ਖਾ ਲਈ।
ਗੋਲੀ ਗੋਲੀ ਤਾਂ ਹੁਣ ਖਾਧੀ ਹੈ, ਤਾਂ ਹੁਣ ਫਿਰ ਕਰਨਾ ਹੀ ਪਊ ਕੁਛ ਨਾ ਕੁਛ ਹੀਲਾ ਤਾਂ।
ਕੀ ਹੀਲਾ ਕਰੋਗੇ ਹੁਣ ਤੁਸੀਂ?
ਹੁਣ ਹੀਲਾ ਇਹੀ ਹੈ ਕਿ ਤੈਨੂੰ ਆਉਣਾ ਪਊਗਾ ਮੇਰੇ ਕੋਲੇ, ਚੰਗਾ।
ਘਰੇ ਕੀ ਬਹਾਨਾ ਲਾਵਾਂ?
ਘਰੇ ਬਹਾਨਾ ਤੂੰ ਦੇਖ ਲੈ, ਕੋਈ ਨਹੀਂ, ਤੂੰ ਘਰੇ ਟਿਊਸ਼ਨ ਪੜ੍ਹਨ ਜਾਂਦੀ ਹੈ, ਫਿਰ ਆ ਜਾ, ਚੰਗਾ।
ਕੋਈ ਨੀ, ਦੇਖਦੀ ਆ ਮੈਂ, ਆਉਣ ਦਿੱਤਾ ਤਾਂ ਫੋਨ ਕਰ ਦੂੰਗੀ ਤੁਹਾਨੂੰ।
ਹਾਂ ਠੀਕ ਹੈ, ਚੰਗਾ ਫਿਰ ਆ ਜੀ।
ਹਾਂ ਠੀਕ।